ਵੇ ਅੱਜ ਘਰ ਵਾਲਾ ਮੈਚ ਉੱਡ ਰਿਹਾ ਤੇ ਦੀਪਾ ਸ਼ਾਹ ਗੋਲ ਗਫਿਆਂ ਵਾਲਾ ਅੱਜ ਛੁੱਟੀ ਕਾਲੀ ਰੇੜੀ ਤੇ ਤੇ ਅੱਜ ਸਾਰਾ ਦਿਨ ਕਬੂਤਰ ਹੀ ਦੇਖਣਗੇ ਤਾਂ ਤੇ ਛੱਤ ਹੈ ਗਿਆ ਬਾਈ ਉੱਪਰਾਂ ਸ਼ੰਤਰੀ ਰੰਗ ਦੀਆਂ ਟਾਂਗੀਆਂ ਲੱਗੀਆਂ ਸ਼ੋਕੂਪਾ ਦੀ ਇੱਥੋਂ ਘਰ ਵਾਲਾ ਮੈਚ ਉੱਡਿਆ ਹੋਇਆ ਅੱਜ ਦੋ ਮੈਚ ਜਿਹੜੇ ਹੈਗੇ ਆ ਇਕੱਠੇ ਉੱਡੇ ਹੋਏ ਨੇ ਇੱਕ ਮੈਚ ਉੱਡਿਆ ਬਾਈ ਜੀ ਸਰਵ ਸਾਂਝਾ ਕਬੂਤਰ ਕਲੱਬ ਬਰ 16 ਦਾ 1100 ਐਂਟਰੀ ਤੇ ਜਿਹਦੇ 35 ਦੇ ਕਰੀਬ ਖੁੱਡੇ ਨੇ ਤੇ ਦੂਜਾ ਮੈਚ ਓੜਿਆ ਜੀ ਸ਼ਕਤੀ ਪੀਜਨ ਕਲੱਬ ਦਸੂਹਾ ਦਾ ਜਿਹਦੇ ਵਿੱਚ 50 ਦੇ ਕਰੀਬ ਖੁੱਡੇ ਆ ਤੇ 2200 ਰੁਪਏ ਐਂਟਰੀ ਆ ਸ਼ਕਤੀ ਪੀਜਨ ਕਲੱਬ ਦੀ ਤੇ 1100 ਰੁਪਏ ਐਂਟਰੀ ਆ ਸਰਵ ਸਾਂਝਾ ਕੰਪਿਟਰ ਕਲੱਬ ਉੱਪਰ ਹੋਇਆ ਜੀ ਤੇ ਮੈਚ ਜਿਹੜਾ ਹੈਗਾ ਆ ਲਗਾਤਾਰ ਜਿਹੜਾ ਚੱਲ ਰਿਹਾ ਜੀ ਇਸ ਟਾਈਮ ਟੋਟਲ ਜਿਹੜਾ ਹੈਗਾ ਆ ਪੂਰਾ ਵਧੀਆ ਦੋ ਮੈਚ ਆ ਇਹਦੇ ਵਿੱਚ ਪਠਾਨਕੋਟ ਗਰਦਾਸਪੁਰ ਪੰਗਾਲਾ ਮਕੇਰੀਆਂ ਦਸੂਆ ਹਾਜੀਪੁਰ ਗੜ ਮਿਆਣੀ ਤੱਕ ਦੇ ਜਿਹੜੇ ਖੁੱਡੇ ਨੇ ਤੇ ਚੋਟੀ ਦੇ ਖਿਡਾਰੀ ਜਿਹੜੇ ਚ ਭਾਗ ਲੈ ਰਹੇ ਨੇ 6 6 ਕਬੂਤਰ ਇੱਕ ਇੱਕ ਛੱਤ ਤੋਂ ਉਡਾਏ ਗਏ ਨੇ ਜੀ ਤੇ ਆਪਣਾ ਜਿਹੜਾ ਆਪਣਾ ਜਿਹੜਾ ਮੈਚ ਗਰਦਾਸਪੁਰ ਵਾਲਾ ਉਹਦੇ ਵਿੱਚ ਵੀ 6 ਉੱਡੇ ਆ ਉਹਦੇ ਵਿੱਚ ਇੱਕ ਸਟੱਪਣੀ ਦਿੱਤੀ ਗਈ ਆ 5 ਦਾ ਸਮਾਂ ਨੋਟ ਹੋਣਾ ਆ ਤੇ ਜਿਹੜਾ ਦੂਜਾ ਮੈਚ ਆ ਸ਼ਕਤੀ ਪੀਜਨ ਕਲੱਬ ਦਸੂਏ ਵਾਲਾ ਉਹਦੇ ਵਿੱਚ 6 ਉੱਡੇ ਤੇ 6 ਦਾ ਟਾਈਮ ਨੋਟ ਹੋਣਾ ਆ ਮੈਚ ਬਹੁਤ ਇੰਟਰਸਟਿੰਗ ਆ 50 ਛੱਤਾਂ ਉੱਡ ਰਹੀਆਂ ਨੇ ਲਗਾਤਾਰ ਜਿਹਦੇ ਵਿੱਚ ਟਾਪ ਦੇ ਮਤਲਬ ਕਹਿ ਲੋ ਕਿ ਮਕੇਰੀਆਂ ਜਲਨ ਮਕੇਰੀਆਂ ਦਸੂਆ ਹਾਜੀਪੁਰ ਗੜ ਮਿਆਣੀ ਪਠਾਨਕੋਟ ਗਰਦਾਸਪੁਰ ਇਹ ਸਾਰੀਆਂ ਛੱਤਾਂ ਦੇ ਕਬੂਤਰ ਅੱਜ ਬਾਈ ਜੀ ਉੱਡੇ ਨੇ ਤੇ ਮੈਚ ਪੂਰਾ ਵਧੀਆ ਚੱਲ ਰਿਹਾ ਸਾਰੇ ਖਿਡਾਰੀ ਜਿਹੜੇ ਹੈਗੇ ਆ ਪੂਰਾ ਇੰਜੋਏਮੈਂਟ ਕਰ ਰਹੇ ਨੇ ਛੱਤਾਂ ਤੇ ਇਹ ਆਪਣਾ ਵੀਰ ਮੁੰਸਫ ਆਇਆ ਹੋਇਆ ਹੈ ਜੀ ਸ਼ੋਕੂਪਾ ਦੀ ਛੱਤ ਤੇ ਤੇ ਦੀਪੇ ਗੋਲ ਗੱਪਿਆਂ ਵਾਲੇ ਦੀ ਛੱਤ ਦੇ ਉੱਤੇ ਬੈਠੇ ਹੋਏ ਨੇ ਤੇ ਆਹਾ ਸਾਡਾ ਦੀਪਾ ਗੋਲ ਗੱਪਿਆਂ ਵਾਲਾ ਅੱਜ ਇਕੱਠਾ ਹੋ ਕੇ ਬੈਠਾ ਹੋਇਆ ਆ ਅਜੇ ਚਾਰਜ ਨਹੀਂ ਹੋਇਆ ਜਿਵੇਂ ਚਾਰਜ ਹੋਏਗਾ ਤੁਹਾਨੂੰ ਦੱਸਾਂਗੇ ਆਪਾਂ ਠੀਕ ਹੈ ਜੀ ਤੇ ਆ ਸਾਹਮਣੇ ਜਿਹੜੀ ਛੱਤ ਆ ਫੇਰ ਤੁਹਾਨੂੰ ਦੱਸ ਦਈਏ ਇਹ ਹੈ ਸ਼ੌਕੂ ਭਾਰੀ ਜਿਹਦੇ ਤੋਂ ਕਬੂਤਰ ਉੱਡੇ ਨੇ ਤੇ ਇੱਕ ਕਬੂਤਰ ਨੀਵਾ ਆਰਡਰ ਆ ਉਹ ਤੁਹਾਨੂੰ ਆਪਾਂ ਦਿਖਾਣੇ ਆ ਬਾਕੀ ਵੀ ਨੀਵੇਂ ਹੀ ਨੇ ਥੋੜੇ ਪਰ ਉਹ ਰੇਂਜ ਵਿੱਚ ਨਹੀਂ ਆਣੇ ਇਹ ਅਜੇਕਰ ਥੋੜੇ-ਥੋੜੇ ਦਿਖਾਈ ਦੇਦਣ ਤਾਂ ਛੋਟੇ-ਛੋਟੇ ਦੇਖ ਰਹੇ ਨੇ ਇੱਕ ਕਬੂਤਰ ਹੈਗਾ ਜਿਹੜਾ ਨੀਵਾ ਆਰਡਰ ਆ ਉਹ ਆਪਾਂ ਤੁਹਾਨੂੰ ਦਿਖਾਉਨੇ ਆ ਜੀ ਗੱਬਰ ਬਾਈ ਜੀ ਕੀ ਹਾਲ ਚਾਲ ਆ ਠੀਕ ਠਾਕ ਅੱਜ ਲਗਭਗ ਪੂਰੇ ਆਪਣੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਹੈਗੀਆਂ ਛੱਤ ਵਾਲੀਆਂ ਬਾਜ਼ੀਆਂ ਜਿਹੜੀਆਂ ਉੱਡੀਆਂ ਨੇ ਜੀ ਬਾਕੀ ਮਿੱਤਰੋ ਕਬੂਤਰ ਜਿਹੜੇ ਹੈਗੇ ਆ ਹਰ ਕਿਸੇ ਦੇ ਵਧੀਆਂ ਨੇ ਆ ਆਇਆ ਕਬੂਤਰ ਬਾਈ ਆ ਕਰੋ ਸ਼ੌਂਕ ਮੇਰੇ ਵੀਰ ਆ ਉੜਦਾ ਪਿਆ ਨੀਵਾ ਨੀਵਾ ਬਿਲਕੁਲ ਇੱਕ ਕਬੂਤਰ ਤੇ ਬਾਕੀ ਕਬੂਤਰ ਜਿਹੜੇ ਥੋੜੇ ਉੱਚੇ ਨੇ ਤੇ ਛੱਤ ਫੇਰ ਦੱਸ ਦਈਏ ਸ਼ੌਕੂ ਪਲਵਾਨ ਪੰਗਾਲੇ ਦੀ ਛੱਤ ਤੇ ਇਸ ਟਾਈਮ ਖੜੇ ਆਂ ਅੱਜ ਸ਼ਾਮ ਨੂੰ ਇੱਕ ਵੀਡੀਓ ਵੀ ਆਪਾਂ ਸ਼ੇਅਰ ਕਰਾਂਗੇ ਦੱਸਾਂਗੇ ਕਿ ਕਿਹੜੇ ਭਰਾ ਜਿੱਤੇ ਆ ਕਿਹੜੇ ਨਹੀਂ ਜਿੱਤੇ ਠੀਕ ਆ ਜੀ ਇਹਦੇ ਵਿੱਚ ਇੱਕ ਦੇ ਵਿੱਚ 50 ਦੇ ਕਰੀਬ ਛੱਤਾਂ ਨੇ ਮੈਚ ਦੇ ਵਿੱਚ ਤੇ ਦੂਜੇ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਬਾਈ ਜੀ ਫੇਰ ਦੱਸ ਦਈਏ 35 ਦੇ ਕਰੀਬ ਜਿਹੜੀਆਂ ਛੱਤਾਂ ਹੈਗੀਆਂ ਨੇ ਤੇ ਇਹ ਖੁੱਡਿਆਂ ਦੇ ਵਿੱਚ ਕਬੂਤਰ ਬੰਦ ਨੇ ਇਹ ਦੀਪੇ ਗੋਲ ਗੱਪਿਆਂ ਵਾਲੇ ਦੇ ਖੁੱਡੇ ਨੇ ਬਾਈ ਤੁਹਾਨੂੰ ਆਪਾਂ ਇਹਦੇ ਵਿੱਚ ਦਿਖਾਨੇ ਆਂ ਕੁਝ ਕਬੂਤਰ ਹੈਗੇ ਨੇ ਈ ਹੈ ਭਾਈ ਜੀ ਦੀਪੇ ਗੋਲ ਗੱਪਿਆਂ ਵਾਲੇ ਦੇ ਕਬੂਤਰ ਨਾਲੋਂ ਨਾਲ ਤੁਹਾਨੂੰ ਸ਼ੌਂਕ ਕਰਾਵਾਂਗੇ ਅੱਜ ਦੱਸਾਂਗੇ ਭਾਈ ਜੀ ਕਿੱਥੇ ਕਿੱਥੇ ਕਿਹੜੇ ਕਿਹੜੇ ਥਾਂ ਤੇ ਮੈਚ ਉੱਡੇ ਨੇ ਅੱਜ ਸ਼ਾਮ ਨੂੰ ਕੌਣ ਜਿੱਤਦਾ ਪੂਰੇ ਪਟਾਕੇ ਪੈਣਗੇ ਅੱਜ ਜਿੰਨੀ ਗਰਮੀਆਂ ਮੇਰੇ ਹਿਸਾਬ ਨਾਲ ਘਰ ਵਾਲੇ ਮੈਚ 2-3 ਵਜੇ ਤੱਕ ਜਿਹੜੇ ਪੂਰੇ ਹੋ ਜਾਣਗੇ ਨਿਬੜ ਜਾਣਗੇ ਪੂਰਾ ਵਧੀਆ ਮਾਹੌਲ ਬਣਿਆ ਹੋਇਆ ਇਸ ਟਾਈਮ ਜੀ ਤੇ ਛੱਤ ਫੇਰ ਤੁਹਾਨੂੰ ਦੱਸਦੀ ਆ ਆਪਾਂ ਦੀਪੇ ਗੋਲ ਗੱਪਿਆਂ ਵਾਲੇ ਦੀ ਜਿੱਥੇ ਅਸੀਂ ਖੜੇ ਆ ਪਰ ਜਿਹੜਾ ਮੈਚ ਉੱਡਿਆ ਉਹ ਸ਼ੋਕੂ ਪ੍ਰਭਾਨ ਦੀ ਛੱਤ ਤੋਂ ਉੱਡਿਆ ਹੋਇਆ ਜੀ ਤੇ ਨਿਗਾਹਾਂ ਜਿਹੜੀਆਂ ਹਰ ਕਿਸ ਦੀਆਂ ਆਪੋ ਆਪਣੇ ਕਬੂਤਰਾਂ ਦੇ ਵਿੱਚ ਹੁੰਦੀਆਂ ਬਾਈ ਹੁਣੀ ਫੇਰ ਦੱਸਦੀ ਆ ਮੁੰਸਫ ਆਏ ਹੋਏ ਨੇ ਇੱਥੇ ਕਬੂਤਰਾਂ ਦੀ ਚੈਕਿੰਗ ਦੇ ਵਾਸਤੇ ਛੱਤ ਤੇ ਜਾਣਾ ਅਲਾਉਡ ਨਹੀਂ ਹੁੰਦਾ ਜਿਹੜੀ ਛੱਤ ਤੋਂ ਕਬੂਤਰ ਉੱਡੇ ਹੋਣ ਇਹ ਛੱਤ ਆ ਜੀ ਉੱਪਰ ਫੇਰ ਤੁਹਾਨੂੰ ਦਿਖਾ ਦਈਏ ਜਿਹਦੇ ਤੋਂ ਕਬੂਤਰ ਉੱਡੇ ਹੋਏ ਨੇ ਜੀ ਬਾਕੀ ਨਤਰੇ ਜਿਹੜੀਆਂ ਜਿਹੜੀਆਂ ਆਪਾਂ ਛੱਤਾਂ ਤੇ ਜਾਈ ਜਾਵਾਂਗੇ ਤੁਹਾਨੂੰ ਹਰ ਛੱਤ ਦਾ ਜਿਹੜਾ ਸ਼ੌਂਕ ਕਰਾਈ ਜਾਵਾਂਗੇ ਕੋਸ਼ਿਸ਼ ਰਹੂਗੀ ਤੁਹਾਨੂੰ ਵਧੀਏ ਠਿੱਕੇ ਦੇ ਨਾਲ ਆਪਾਂ ਪੂਰੇ ਮੈਚ ਦੀ ਅਪਡੇਟ ਦਈਏ ਠੀਕ ਹੈ ਜੀ ਪੰਜ ਕਬੂਤਰ ਉੱਚੇ ਨੇ ਤੇ ਇੱਕ ਨੀਵਾ ਆ ਇਸ ਛੱਤ ਤੇ ਉੜਦਾ ਹੋਇਆ ਆਓ ਆਓ ਦਰਿਆ ਜੀ ਲਾਲ ਰੰਗ ਲੱਗੇ ਹੋਏ ਨੇ ਇਹਨੂੰ ਐ ਉੜਦਾ ਪਿਆ ਜੀ ਉਹ ਮਾਦੀ ਚੰਗੀ ਉੜਦੀ ਆ ਜਿੱਦੂਆ ਹਾਂ ਜੀ ਉਹ ਵੀ ਲਾਗਦੀ ਨੇ ਜਿਹੜੀ ਆ ਹੱਲੀ ਵਰਦੀ ਹੈ ਪੂਰਾ ਵਧੀਆ ਇੰਜੋਏਮੈਂਟ ਕਰ ਰਹੇ ਨੇ ਸਾਰੇ ਦੇ ਸਾਰੇ ਵੀਰ ਭਰਾ ਜਿੰਨੇ ਵੀ ਇੱਥੇ ਹੈਗੇ ਨੇ ਬਾਕੀ ਮਿੱਤਰੋ ਦੂਸਰਾ ਦੁਬਾਰਾ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ ਦੂਸਰੀ ਛੱਤ ਤੇ ਜਾ ਕੇ ਜੀ ਤੇ ਫਿਰ ਦੱਸ ਦਈਏ ਦੇ ਰੂਲ ਜਿਹੜੇ ਹੈਗੇ ਨੇ ਮੈਚ ਦੇ ਇਹਦੇ ਵਿੱਚ ਸਵੇਰੇ 6 ਵਜੇ 6 ਕਬੂਤਰ ਉਡਾਏ ਗਏ ਸੀ ਹਾਂ ਅਰੇ ਰੱਬਾ ਤੇ 5 ਮਿੰਟ ਦਾ ਬਾਈ ਸਮਾਂ ਦਿੱਤਾ ਗਿਆ ਸੀ ਉਡਾਉਣ ਨੂੰ ਕੋਈ ਜਿੰਨੇ ਚਾਹੇ ਉਡਾ ਸਕਦਾ ਇਹਦੇ ਵਿੱਚ 5 ਮਿੰਟ ਦਾ ਸਮਾਂ ਦਿੱਤਾ ਗਿਆ ਬਾਈ ਵੀ ਕਿ ਬੁਤਰੀ ਨੇ ਤੇ ਦੂਜਾ ਬਾਈ 15 ਮਿੰਟ ਬਾਅਦ ਫਿਰ ਕੱਟੇ ਦੇ ਮਤਲਬ ਕਹਿੰਦਾ ਜਿਹੜੇ ਉੱਡ ਨਾ ਸਕਣ ਗੁੱਟੀਆਂ ਲਗਾ ਕੇ 10 ਕਬੂਤਰ ਜਿਹੜੇ ਉਹ ਬਾਹਰ ਛੱਡੇ ਜਾਂਦੇ ਨੇ ਘਟੋ ਘਟ 10 ਕਬੂਤਰ ਉਸ ਤੋਂ ਬਾਅਦ 10 ਵਜੇ ਦਾ ਵੱਡਰ ਆ ਇਸ ਮੈਚ ਦਾ 10 ਵਜੇ ਤੱਕ ਜੇਕਰ 10 ਵਜੇ ਤੋਂ ਪਹਿਲਾਂ ਕੋਈ ਕਬੂਤਰ ਬੈਠ ਗਿਆ ਤੇ ਉਹ ਜ਼ੀਰੋ ਹੋਊਗਾ ਉਹਦਾ ਟਾਈਮ ਵਿੱਚ ਐਡ ਨਹੀਂ ਹੋਊਗਾ 10 ਵਜੇ ਤੋਂ ਬਾਅਦ ਜਿਹੜਾ ਟਾਈਮ 카ਉਂਟ ਹੋਣਾ ਸ਼ੁਰੂ ਹੋਣਾ ਆ ਜੇਕਰ ਕੋਈ ਕਬੂਤਰ ਲੰਬਾ ਚਲਾ ਗਿਆ ਤਾਂ 35 10 ਮਿੰਟ ਦੇਖਣ ਤੋਂ ਬਾਅਦ 35 ਮਿੰਟ ਦਾ ਸਮਾਂ ਆ ਇੱਕ ਮੈਚ ਵਿੱਚ ਤੇ ਦੂਜੇ ਮੈਚ ਵਿੱਚ 1 ਘੰਟੇ ਦਾ ਸਮਾਂ ਆ ਟੋਟਲ 15 ਮਿੰਟ ਦੇਖਣ ਤੋਂ ਬਾਅਦ 45 ਮਿੰਟ ਦਾ ਸਮਾਂ ਦਿੱਤਾ ਗਿਆ ਆ ਤੇ ਜੇਕਰ ਕੋਈ ਕਬੂਤਰ ਬੰਦ ਜਾਂਦਾ ਆ ਤੇ ਜੇਕਰ ਉਹ ਨੀਵਾ ਆ ਜਾਂਦਾ ਆ ਤਾਂ ਉਹਨੂੰ 1 ਘੰਟੇ ਦੇ ਵਿੱਚ ਵਿੱਚ ਜੇਕਰ ਨੀਵਾ ਆ ਜਵੇ ਤੇ ਪਾਸ ਹੁੰਦਾ ਹੈ ਜੇਕਰ 1 ਘੰਟੇ ਤੋਂ ਬਾਅਦ ਉਹ ਨੀਵਾ ਆਉਂਦਾ ਫਿਰ ਕੱਟਿਆ ਜਾਂਦਾ ਹੈ ਸਮਾਂ ਦਿੱਤਾ ਜਾਂਦਾ ਆ ਬੰਦਗੇ ਦਾ ਟਾਈਮ ਜਿਹੜਾ ਮਾਲਕ ਨੇ ਨੋਟ ਕਰਾਉਣਾ ਹੁੰਦਾ ਜੀ ਬੰਦਗੇ ਦਾ ਟਾਈਮ ਮਾਲਕ ਨੋਟ ਕਰਵਾਂਦਾ ਆ ਤੇ ਨੀਵਾ ਗਿਆ ਕਬੂਤਰ ਨੀਵਾ ਲਿਆ ਜਾਂਦਾ ਆ ਕੋਈ ਇਹ ਨਹੀਂ ਕਹਿ ਸਕਦਾ ਕਿ ਮੈਂ ਉੱਪਰੋਂ ਦਊਂਗਾ ਜੀ ਬਾਕੀ ਜਿਹੜਾ ਹੈਗਾ ਆ ਜੇਕਰ ਕੋਈ 12 ਵਜੇ ਤੋਂ ਬਾਅਦ ਬੰਦ ਜਾਂਦਾ ਆ ਤਾਂ ਉਹਨੂੰ 3 ਵਜੇ ਤੱਕ 3 ਘੰਟੇ ਆ 3 ਵਜੇ ਲਾਸਟ ਮਿਲੂਗਾ ਟਾਈਮ ਦਿਖਾਉਣਾ ਸ਼ੋਅ ਕਰਾਉਣਾ ਜ਼ਰੂਰੀ ਹੁੰਦਾ ਆ ਤੇ ਜੇਕਰ 2 ਵਜੇ ਤੋਂ ਬਾਅਦ ਕੋਈ ਬੰਦ ਜਾਂਦਾ ਆ ਤਾਂ ਹਰ ਕਬੂਤਰ ਨੂੰ 2-2 ਘੰਟੇ ਦੇ ਮਿਲਦੇ ਆ 2 ਘੰਟੇ ਦੇ ਵਿੱਚ ਬੰਦ ਗਿਆ ਕਬੂਤਰ ਦਿਖਾਉਣਾ ਜ਼ਰੂਰੀ ਆ ਸ਼ਾਮ ਤੱਕ ਫਿਰ ਟਾਈਮ ਇਵੇਂ ਚੱਲਦਾ ਆ ਕਿਉਂਕਿ ਮੌਨਸਬ ਨੂੰ ਕਈ ਵਾਰ ਭਰਾ ਐਦਾਂ ਹੀ ਬਿਠਾ ਛੱਡਦੇ ਆ ਜੀ ਇਸ ਕਰਕੇ ਜਿੰਨੇ ਵੀ ਵੀਰ ਹੁੰਦੇ ਆ ਉਹਨਾਂ ਨੂੰ ਪੂਰੇ ਜਿਹੜੇ ਰੂਲਾਂ ਦੇ ਪ੍ਰਤੀ ਜਿਹੜਾ ਹੈਗਾ ਆ ਜਾਣੂ ਕਰਵਾ ਦਿੱਤਾ ਜਾਂਦਾ ਪਹਿਲਾਂ ਹੀ ਕਿ ਇਹ ਇਹ ਮੈਚ ਦੇ ਰੂਲ ਨੇ ਤੇ ਮੁਨਸਫ ਜਿਹੜਾ ਹੈਗਾ ਆ ਛੱਤ ਛੱਡ ਕੇ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਹੈਗਾ ਆ ਉਹ ਵਾਪਸ ਨਹੀਂ ਜਾ ਸਕਦਾ ਬਾਕੀ ਭਾਈ ਮਤਲਬ ਫੇਰ ਤੁਹਾਨੂੰ ਦੱਸ ਦਈਏ ਆਪਣੇ ਇਹ ਬੈਠੇ ਹੋਏ ਸੱਜਣ ਇੰਜੋਇਮੈਂਟ ਸ਼ਾਮੇ ਬੈਠੇ ਅਗੇ ਤੇ ਧੁੱਪ ਵੀ ਹੋ ਸਕਦੀ ਆ ਤੇ ਪੂਰਾ ਵਧੀਆ ਨਜ਼ਾਰਾ ਬਣਿਆ ਹੋਇਆ ਹੈਲੇ ਸ਼ਤਾਂ ਆਰਡ ਰਹੀਆਂ ਨੇ ਘਰ ਵਾਲੀਆਂ ਇੱਕ ਦੇ ਵਿੱਚ ਜਿਹੜੀਆਂ 35 ਸ਼ਤਾਂ ਤੇ ਦੂਜੇ ਦੇ ਵਿੱਚ ਜਿਹੜੀਆਂ 50 ਦੇ ਕਰੀਬ ਅੱਜ ਲਾਟਰੀ ਵੀ ਲੱਗ ਸਕਦੀ ਆ ਕਿਸੇ ਦੀ ਕਿਉਂਕਿ ਜੇ ਕਿਸੇ ਦੇ ਕੁਝ ਵਿੱਚ ਪਲੇਅਰ ਕੁਝ ਸ਼ਤਾਂ ਚੇਂਜ ਹੈਗੀਆਂ ਨੇ ਦੋਨਾਂ ਤਰ੍ਹਾਂ ਦੇ ਵਿੱਚ ਇੱਕ ਦੇ ਵਿੱਚ ਮਤਲਬ ਕਹਿੰਦਾ ਵੱਡੀ ਰਾਸ਼ੀ ਆ 50 ਸ਼ਤਾਂ ਵਾਲੇ ਦੇ ਵਿੱਚ 45 ਤੋਂ 50000 ਰੁਪਏ ਪਹਿਲਾ ਇਨਾਮ ਆ ਤੇ ਜਿਹੜੀਆਂ ਦੂਜੀਆਂ ਸ਼ਤਾਂ ਆ ਉਹਦੇ ਵਿੱਚ ਪਰਸੈਂਟੇਜ ਦੇ ਹਿਸਾਬ ਨਾਲ ਇਨਾਮ ਹੈ ਜਿਹਨ 1100 ਰੁਪਏ ਵਾਲੇ ਦੇ ਵਿੱਚ ਆ ਇੱਕ ਕਬੂਤਰ ਜਿਹੜਾ ਨੀਵੇਂ ਹੀ ਉੱਡ ਰਿਹਾ ਸਵੇਰ ਦਾ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਹੀ ਰਹਿਣਾ ਗੁੱਡ ਮਾਰਨਿੰਗ ਬਾਈ ਜੀ ਕੀ ਹਾਲ ਚਾਲ ਆ ਠੀਕ ਠਾਕ ਹੋ ਬਾਕੀ ਮਿੱਤਰੋ ਇਹਦੇ ਵਿੱਚ ਜਿਹੜੇ ਹੈਗੇ ਆ ਅਲੱਗ ਅਲੱਗ ਇਨਾਮ ਦਿੱਤੇ ਜਾਂਦੇ ਨੇ ਫ੍ਰਿਜ ਕੂਲਰ ਤੇ ਵਧੀਆ ਕੱਪ ਦਿੱਤੇ ਜਾਂਦੇ ਨੇ ਤੇ ਅੱਜ ਕਿਹੜਾ ਵੀਰ ਜਿੱਤਦਾ ਆ ਕਿਹਦੀ ਲਾਟਰੀ ਲੱਗਦੀ ਆ ਕਿੰਨੇ ਵਜੇ ਕਿਹਦੇ ਵੰਦੇ ਨੇ ਟੋਟਲ ਤੁਹਾਨੂੰ ਪੂਰੀ ਦੀ ਪੂਰੀ ਆਪਾਂ ਇਹਦੀ ਵੀ ਜਾਣਕਾਰੀ ਦੇਣੀ ਆ ਫੇਰ ਦੱਸ ਦਈਏ ਕਿ ਘਰ ਵਾਲੀ ਬਾਜੀ ਆ ਜੇ ਛਤਾਂ ਜਿਹੜੀ ਸ਼ੋਕੂ ਪਲਵਾਨ ਪੰਗਾਲੇ ਦੀ ਆ ਜਿੱਥੇ ਆਪਾਂ ਤੁਹਾਨੂੰ ਦਿਖਾ ਰਹੇ ਆ ਛਤਰੀਆਂ ਖੜੀਆਂ ਨੇ ਖੜੀਆਂ ਛਤਰੀਆਂ ਤੇ ਕਬੂਤਰ ਉੜਦੇ ਨੇ ਕਈ ਵਾਰ ਵੀਰ ਕਹਿੰਦੇ ਸੀ ਬਾਈ ਤੁਸੀਂ ਛਤਰੀਆਂ ਲਾ ਕੇ ਡਾਂਦੇ ਹੋ ਇਦਾਂ ਇਹ ਖੜੀਆਂ ਛਤਰੀਆਂ ਤੇ ਉੜਦੇ ਨੇ ਹਰ ਕਿਸੇ ਦੇ ਹਾਂ ਕੁਝ ਭਰਾ ਲਾ ਕੇ ਉਤਾਰਦੇ ਉਤਾਰ ਕੇ ਡਾਂਦੇ ਵੀ ਹੋਣਗੇ ਪਰ ਉਹ ਘਰੇ ਨਹੀਂ ਬੰਦੀ ਇਹਦੇ ਵਿੱਚ ਇੱਕ ਰੂਲ ਬਹੁਤ ਪੱਕਾ ਆ ਵੀ ਤੁਹਾਡਾ ਕਬੂਤਰ ਜਿਹੜਾ ਤੁਹਾਡੇ ਘਰੇ ਵਹਿਣਾ ਚਾਹੀਦਾ ਮਿੱਤਰਾ ਜੇਕਰ ਤੁਹਾਡਾ ਕਬੂਤਰ ਇਧਰ ਨਾਲ ਦੀ ਛੱਤ ਤੇ ਨਾਲ ਦੀ ਕੰਧ ਤੇ ਵੀ ਵਹਿ ਗਿਆ ਕਟਿਆ ਜਾਂਦਾ ਆ ਜਿਹੜਾ ਏਰੀਆ ਦਿੱਤਾ ਜਾਂਦਾ 50 ਫੁੱਟ ਦਾ ਏਰੀਆ ਦਿੱਤਾ ਜਾਂਦਾ ਜੇ ਕਿਸੇ ਦੇ ਘਰ ਦੇ ਲਾਗੇ ਉੱਚਾ ਚਿਵਾਰ ਆ ਤੇ ਉਹਨੂੰ ਚਿਵਾਰਾ ਵੀ ਦਿੱਤਾ ਜਾਂਦਾ ਆ ਠੀਕ ਹੈ ਜੀ ਬਾਈ ਗਰਮੀ ਕੱਢਣ ਵਾਸਤੇ ਤੁਸੀਂ ਜਲਾਵ ਕਰੋ ਕਬੂਤਰਾਂ ਤ੍ਰਿਫਲੇ ਦਾ ਪੂਰੀ ਵਧੀਆ ਗਰਮੀ ਅੰਦਰੋਂ ਕੱਢ ਦਿੰਦਾ ਆ ਠੀਕ ਹੈ ਜੀ ਦੋ ਦਿਨ ਕਬੂਤਰ ਨੂੰ ਫਿਰ ੜਾਏ ਹੋਣਾ ਜਲਾਵ ਰਾਤ ਨੂੰ ਭੇਂਦਿਓ ਤੇ ਸਵੇਰ ਨੂੰ ਦੇ ਦਿਓ ਉਹਨਾਂ ਗਰਮੀ ਜਿਹੜੀ ਪੂਰੀ ਵਧੀਆ ਨਿਕਲ ਜਾਂਦੀ ਹੈ ਜੀ ਬਾਕੀ ਮਿੱਤਰੋ ਦੁਬਾਰਾ ਆਪਾਂ ਦੂਜੀ ਛੱਤ ਤੇ ਜਾ ਕੇ ਤੁਹਾਨੂੰ ਸ਼ੌਂਕ ਕਰਾਉਨੇ ਆ ਜੀ ਇਜਾਜ਼ਤ ਦਿਓ ਧੰਨਵਾਦ ਸ਼ੁਕਰੀਆ ਮਿਹਰਬਾਨੀ ਜੀ ਲੈ